ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਗਏ ਬਠਿੰਡੇ। ਸਾਹਮਣੇ ਥਰਮਲ ਪਲਾਂਟ ਤੇ ਆਹ ਝੀਲ ਦਾ ਪਾਣੀ ਇੱਧਰ ਨੂੰ ਤੇ ਚੂਹੇ ਕਿੱਡੇ ਕਿੱਡੇ ਤੁਹਾਡੀ ਭੈਣ ਨੂੰ। ਉਹ ਵੜ ਗਿਆ। ਸਾਹਮਣੇ ਝੀਲ ਆ। ਝੀਲ ਤਾਂ ਹੁਣ ਹੋ ਗਈ ਗੰਦੀ। ਤੇ ਆਪਾਂ ਉਹ ਪੁਲ ਜਿਹੜਾ ਸਾਹਮਣੇ ਜਾਂਦਾ ਉਹਦੇ ਤੇ ਜਾਣਾ ਤੇ ਆਪਾਂ ਜਾਵਾਂਗੇ ਗੋਨਿਆਣਾ ਜੈਤੋ ਸਾਈਡ। ਤੇ ਆਪਾਂ ਉਹ ਆਪਣਾ ਖੜਾ ਸਾਈਕਲ। ਇੱਧਰ ਕੋ ਖਾਣ ਪੀਣ ਵਾਲੀਆਂ ਚੀਜ਼ਾਂ ਵੇਹਣੇ ਆ, ਜਾ ਕੇ ਚਾਹ ਚੂਹ ਪੀਂਦੇ ਆ ਬਾਈਆਂ ਕੋਲੇ। ਉਹ ਬੈਠਣ ਵਾਲੀ ਜਗ੍ਹਾ। ਤੇ ਆਪਾਂ ਆ ਗਏ ਜੀ ਆਹ ਬਾਬੇ ਕੋਲੇ। ਤੇ ਇੱਥੋਂ ਆਪਾਂ ਪਰੌਂਠਾ ਤੇ ਚਾਹ ਪੀਵਾਂਗੇ ਜੀ। ਤੇ ਆਪਾਂ ਥਰਮਲ ਪਲਾਂਟਾਂ ਵਾਲੇ ਪਾਸੇ ਖੜੇ ਆ। ਤੇ ਇੱਧਰ ਆ ਸਾਰੇ ਮਹੱਲੇ ਬਣੇ ਹੋਏ ਆ। ਇੱਧਰ ਆ ਥਰਮਲ ਪਲਾਂਟ, ਹੁਣ ਤਾਂ ਬੰਦ ਪਏ ਆ। ਤੇ ਆਪਾਂ ਉਹ ਲੇਕ ਪਾਰਕ ਵਾਲੇ ਪਾਸੇ ਵੀ ਜਾਣਾ, ਉਧਰ ਤੁਹਾਨੂੰ ਵਿਖਾਵਾਂਗੇ ਸਾਰਾ ਜਾ ਕੇ। ਤੇ ਆਹ ਸਾਰਾ ਸ਼ਹਿਰ ਇੱਧਰ ਆ, ਸਾਰਾ ਸ਼ਹਿਰ ਬਠਿੰਡਾ। ਆਪਾਂ ਆ ਗਏ ਜੀ ਥਰਮਲ ਪਲਾਂਟਾਂ ਦੇ ਸਾਹਮਣੇ ਪਾਰਕ 'ਚ। ਇੱਥੇ ਬੋਟਿੰਗ ਹੁੰਦੀ ਆ। ਹਰਿਆਲੀ ਕਿੰਨੀ ਆ ਬਾਬੇ। ਦਾ ਬਠਿੰਡਾ ਲੇਕ ਵਿਊ ਪਾਰਕ, ਕਿਸ਼ਤੀ ਖੜੀ ਆ। ਤੇ ਇੱਧਰ ਆਪਣੇ ਸਾਹਮਣੇ ਲੇਕ ਦੀਆਂ ਹੋ ਜਾਂਦਾ ਅੱਗੇ। ਠੀਕ ਆ, ਅੱਗੇ ਹੈ ਨਹੀਂ ਕੁਛ। ਠੀਕ ਆ।
ਤੇ ਉਹ ਬਈ ਜੁਰਮਾਨਾ, ਫੁੱਲ ਤੋੜਨਾ ਕਹਿੰਦੇ ਪੰਜ ਸੌ ਰੁਪਈਆ ਜੁਰਮਾਨਾ ਬਈ। ਤੇ ਆ ਆਪਣੇ ਸਾਹਮਣੇ ਮਾਲ ਆ, ਪੈਂਸੀਲੀਆ ਮਾਲ। ਤੇ ਉਹ ਸਾਹਮਣੇ ਆਪਣੇ ਬਈ ਲੱਗਾ ਪਿਆ। ਹੋਰ ਬਾਬਾ ਜੀ, ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਕਿਹੜੇ ਪਿੰਡ ਤੋਂ ਜੀ? ਕਿਹੜੇ ਪਿੰਡ ਤੋਂ ਜੀ?
ਆਦਰਸ਼ ਨਗਰ।
ਆਦਰਸ਼ ਨਗਰ, ਇੱਥੋਂ ਹੀ ਆ ਬਠਿੰਡੇ ਚੋਂ ਹੀ। ਠੀਕ ਹੈ। ਬਾਬਾ ਆਦਰਸ਼ ਨਗਰ ਤੋਂ ਆ। ਬਾਬਾ ਅੱਗੇ ਬੰਦ ਆ ਜੀ?
ਹਾਂਜੀ ਹਾਂ, ਅੱਗੇ ਦੁਕਾਨ।
ਉਹ ਅੱਗੇ ਜੀ। ਠੀਕ ਹੈ। ਚਲੋ ਬਾਬਾ, ਮੈਂ ਫਰੀਦਕੋਟ ਤੋਂ ਆ ਬਾਬਾ ਜੀ।
ਅੱਛਾ ਜੀ।
ਫਰੀਦਕੋਟ ਤੋਂ ਆਪਣਾ ਪਿੰਡ ਆ ਗਾ ਦੂਜਾ ਸਾਦਕ।
ਸਾਦਕ, ਠੀਕ ਆ, ਸਮਝ ਗਏ।
ਹਾਂਜੀ। ਤੇ ਆਪਾਂ ਬਾਬਾ ਸਾਈਕਲ ਯਾਤਰਾ ਕਰਦੇ ਪਏ ਆ, ਸਾਰੇ ਪੰਜਾਬ ਕਰ ਰਹੇ, ਸਾਰਾ ਪੰਜਾਬ ਕਰ ਆਂਦਾ ਬਾਬਾ।
ਅੱਛਾ ਅੱਛਾ। ਹੁਣ ਕਿੱਥੇ ਜਾਣਾ ਹੈ?
ਹੁਣ ਪਿੰਡ ਨੂੰ ਵਾਪਸੀ ਆ ਬਾਬਾ।
ਅੱਛਾ।
ਤੇ ਆਪਾਂ ਪਹੁੰਚ ਗਏ ਆ ਜੀ ਬਠਿੰਡਿਓਂ ਚੱਲ ਕੇ ਆਪਾਂ ਗਿੱਲ ਪੱਟੀ ਤੋਂ ਪਖੌੜਾ ਹੁੰਦੇ ਹੋਏ ਇਸ ਜਗ੍ਹਾ ਤੇ ਆ ਬੈਠੇ ਆ। ਇਧਰੋਂ ਆਪਾਂ ਇੱਧਰ ਅੱਗੇ ਨੂੰ ਚੱਲਾਂਗੇ। ਤੇ ਗਰਮੀ ਸੀ ਅੱਜ, ਸੀਆ ਲੱਗਿਆ ਹੋਇਆ ਬਾਬਾ ਪੂਰਾ। ਤੇ ਆ ਸ਼ੈੱਡ ਦੀ ਛਾਵੇਂ ਬਹਿ ਗਏ। ਪੋਖੜਾ ਖੁਰਦ ਪਿੰਡ ਦਾ ਨਾਂ ਜੀ। ਤੇ ਆਪਾਂ ਇੱਥੋਂ ਪੰਜਾਂ ਕੁ ਮਿੰਟਾਂ ਨੂੰ ਇੱਧਰ ਨੂੰ ਰਵਾਨਾ ਹੋ ਜਾਂਗੇ। ਇੱਧਰ ਬਠਿੰਡਾ ਰਹਿ ਗਿਆ ਤੇ ਆਪਾਂ ਚੱਲਾਂਗੇ ਅੱਗੇ ਨੂੰ। ਤੇ ਵਲੌਗ ਨਾਲ ਐਂਡ ਤੱਕ ਬਣੇ ਰਹੋ ਤੇ ਚੈਨਲ ਨੂੰ subscribe ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇੱਥੇ ਬਾਈ ਕੋਲ ਆਪਾਂ ਆ ਗਏ ਆ ਬਈ ਟੋਕਿਆਂ ਵਾਲੇ ਅੱਡੇ 'ਚ। ਤੇ ਬਾਈਆਂ ਨੇ ਚਾਹ ਚੂਹ ਪਿਆਈ ਆ ਤੇ ਬੜਾ ਆਨੰਦ ਆਇਆ ਬਾਈਆਂ ਕੋਲੇ ਰੁਕ ਕੇ। ਬਾਈ ਚੰਗੇ ਸੀ ਬਾਈ ਹੁਣ। ਚੰਦ ਪਾਨ ਟੱਪ ਕੇ ਸੇਵੇ ਵਾਲੇ ਕੋਲ ਪਹੁੰਚ ਗਏ ਆ। ਤੇ ਆਹ ਪਿੰਡ ਇੱਧਰ ਸੇਵੇ ਆਣਾ ਤੇ ਅੱਗੇ ਗੁੰਮਟੀ ਖੁਰਦ। ਤੇ ਆਪਾਂ ਇਸ ਜਗ੍ਹਾ ਤੇ ਬੈਠੇ ਦਸ ਮਿੰਟ ਆਰਾਮ ਕਰਨਾ ਹੈ, ਫਿਰ ਅੱਗੇ ਨੂੰ ਚਾਲੇ ਪਾਵਾਂਗੇ ਜੀ। ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੰਗਸਰ ਸਾਹਿਬ। ਇਹ ਉਹੀ ਸਥਾਨ ਆ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੰਗਾ 'ਚ ਡੁੱਬਿਆ ਲੋਟਾ ਇੱਥੋਂ ਲੱਭਿਆ ਸੀਗਾ ਤੇ ਇੱਥੋਂ ਲੱਭ ਕੇ
ਤੇ ਇਸ ਜਗ੍ਹਾ ਸਾਰਾ
ਤੇ ਆਪਾਂ ਜੀ ਪਹੁੰਚ ਚੱਲੇ ਆ ਮਰਾੜ ਕਲਾਂ, ਬਾਈ ਸੱਬੇ ਦੇ ਪਿੰਡ ਕੋਲੇ। ਆ ਸਾਹਮਣੇ ਬਾਈ ਸੱਬੇ ਦਾ ਪਿੰਡ ਮਰਾੜ ਕਲਾਂ, ਉਹ ਫਾਟਕ ਟੱਪ ਕੇ ਅੱਗੇ ਪਿੰਡ ਬਾਈ ਦਾ ਆ ਜਾਣਾ। ਤੇ ਬਾਈ ਹੋਇਆ ਤਾਂ ਘਰੇ ਮਿਲਾਂਗੇ, ਨਹੀਂ ਤਾਂ ਘਰਦਿਆਂ ਨੂੰ ਬਾਈ ਦੇ ਜ਼ਰੂਰ ਮਿਲ ਕੇ ਆਵਾਂਗੇ, ਬਾਈ ਸੱਬੇ ਦੀ ਕੋਠੀ ਵੇਖ ਕੇ ਆਵਾਂਗੇ। ਬਾਈ ਨੇ ਬਹੁਤ ਮਿਹਨਤ ਕੀਤੀ ਆ, ਫਿਰ ਹੀ ਅੱਜ ਨਾਂ ਬੋਲਦਾ, ਹਰੇਕ ਬੰਦਾ ਮਿਲ ਨਹੀਂ ਜਾਂਦਾ। ਤੇ ਆਪਾਂ ਬਾਈ ਦੇ ਪਿੰਡ ਪਹੁੰਚ ਕੇ ਗੱਲ ਕਰਾਂਗੇ। ਬਾਈ ਸੱਬੇ ਦੀ ਕੋਠੀ ਪੈਂਦੀ ਪਈ ਆ ਤੇ ਇੱਧਰ ਆਇਆ, ਬਾਈ ਦੀ ਗੱਡੀ ਖੜੀ ਆ ਤੇ ਆਪਾਂ ਬਾਈ ਦੇ ਘਰੇ ਜਾ ਕੇ ਆਉਣੇ ਆ। ਆਹ ਬਾਈ ਦਾ ਸਾਹਮਣੇ ਛੋਟਾ ਘਰ। ਆਪਾਂ ਰੁਕ ਗਏ ਆ ਜੀ ਕੋਟਕਪੂਰਾ ਮੁਕਤਸਰ ਟੋਲਵੇ ਪਲਾਜ਼ਾ ਕੋਲੇ ਤੇ ਇਹ ਟੋਲ ਪਲਾਜ਼ਾ ਬੰਦ ਆ ਪਿਆ। ਤੇ ਸਾਹਮਣੇ Kabir pipe and tile factory ਹੈ। ਤੇ ਸਮਾਂ ਸ਼ਾਮ ਦਾ ਪੰਜ ਚਾਲੀ ਹੋ ਚੁੱਕਿਆ ਤੇ ਆਪਾਂ ਮੁਕਤਸਰ ਪਹੁੰਚਾਂਗੇ ਗੁਰਦੁਆਰੇ। ਦਸ ਕਿਲੋਮੀਟਰ ਇੱਥੋਂ ਇੱਧਰਲੇ ਪਾਸੇ ਨੂੰ ਮੁਕਤਸਰ ਆ ਤੇ ਆਪਾਂ ਪਹੁੰਚਾਂਗੇ ਆਰਾਮ ਆਰਾਮ ਨਾਲ ਮੁਕਤਸਰ। ਆਪਾਂ ਆ ਗਏ ਜੀ ਮੁਕਤਸਰ ਪੰਪ ਤੇ, ਮੁਕਤਸਰ ਪਹੁੰਚ ਗਏ ਆਪਾਂ ਜੀ। ਤੇ ਇੱਧਰੋਂ ਆਪਾਂ ਆਰਓ ਤੋਂ ਪਾਣੀ ਭਰਾਂਗੇ ਤੇ ਆਪਣਾ ਸਾਥੀ ਖੜਾ ਸਾਈਕਲ ਤੇ ਆਪਾਂ ਫਿਰ ਅੱਗੇ ਨੂੰ ਚੱਲਾਂਗੇ ਪਾਣੀ ਪੀ ਕੇ ਇੱਥੋਂ। ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਸ੍ਰੀ ਮੁਕਤਸਰ ਸਾਹਿਬ ਤੇ ਇੱਧਰ ਸਰਾਵਾਂ ਚ ਆ ਗਏ ਸੀ ਆਪਾਂ ਜੀ। ਗੁਰਦੁਆਰਾ ਟੁੱਟੀ ਗੰਢੀ, ਇੱਥੇ ਚਾਲੀ ਮੁਕਤਿਆਂ ਦਾ ਗੁਰੂ ਸਾਹਿਬ ਨੇ, ਦਸਵੇਂ ਪਾਤਸ਼ਾਹ ਜੀ ਨੇ ਬਦਾਵਾ ਪਾੜਿਆ ਸੀ। ਇਹ ਉਹ ਗੁਰਦੁਆਰਾ ਤੇ ਆਪਾਂ ਤੇ ਆਪਾਂ ਪਿੰਡ ਪਹੁੰਚ ਗਏ ਆ ਸੋਹਣਿਆਣਾ, ਤੇ ਆ ਸਾਹਮਣੇ ਇੱਧਰ ਸੜਕ ਜਾਂਦੀ ਹੈ ਜਿਹੜੀ, ਇਹ ਸੋਹਣੇ ਵਾਲੇ ਨੂੰ ਜਾਂਦੀ ਆ, ਤੇ ਆਪਾਂ ਜਲਾਲਾਬਾਦ ਰੋਡ ਤੋਂ ਚੱਲੇ ਹੋਏ ਆ। ਤੇ ਤੇ ਆਪਾਂ ਅੱਗੇ ਜਲਾਲਾਬਾਦ ਦਾ ਸਫ਼ਰ ਵੀ ਕੱਢਣਾ, ਫਾਜ਼ਿਲਕਾ ਜਲਾਲਾਬਾਦ, ਤੇ ਅੱਗੇ ਨੂੰ ਵਧਦੇ ਜਾਂਦੇ ਪਏ ਆਪਾਂ। ਸਫ਼ਰ ਬਹੁਤ ਵਧੀਆ ਹੋ ਰਿਹਾ, ਕੋਈ ਦਿੱਕਤਾਂ ਨਹੀਂ ਆ ਰਹੀਆਂ ਜ਼ਿਆਦਾ। ਥੋੜ੍ਹੀਆਂ ਮੋਟੀਆਂ ਤਾਂ ਆਉਂਦੀਆਂ ਹੁੰਦੀਆਂ ਬਈ, ਪਰ ਸਾਥੀ ਨੇ ਪੂਰਾ ਸਾਥ ਦਿੱਤਾ ਆਪਣਾ ਤੇ ਆਪਾਂ ਪੰਜਾਬ ਤੇ ਹਿਮਾਚਲ ਕਰ ਸਕੇ ਇਹਦੇ ਆਸਰੇ। ਤੇ ਆਪਾਂ ਸਾਹਮਣੇ ਬੱਸ ਆ ਗਈ ਆ, ਸਾਹਮਣੇ ਬੱਸ ਖੜੀ ਆ, ਤੇ ਆਪਾਂ ਚੱਲਾਂਗੇ ਅੱਗੇ ਨੂੰ, ਦਸ ਕੁ ਮਿੰਟ ਆਰਾਮ ਕਰਕੇ ਫਿਰ ਅੱਗੇ ਨੂੰ ਚੱਲਾਂਗੇ। ਹਾਂਜੀ ਬਾਈ, ਆਪਾਂ ਪਹੁੰਚ ਗਏ ਰੱਤੇ ਖੇੜੇ ਕੋਲੇ। ਤੇ ਆ ਬਾਈ ਕੀ ਵੇਚਦੇ ਆ ਬਾਈ ਤੁਸੀਂ? ਕੀ ਕੁਛ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਆ ਬਾਈ ਦਾ ਨਾਂ, ਤੇ ਬਾਈ ਬ੍ਰੈਡ ਪਕੌੜੇ ਤੇ ਬਰਗਰ ਵੇਚਦਾ ਬਾਈ। ਹਲਵਾਈ ਕੁਲਦੀਪ ਸਿੰਘ। ਬਾਈ ਕਿੰਨੀਆਂ ਪੜ੍ਹਿਆ?
ਆਪਾਂ ਵੀਰੇ ਪਲੱਸ ਟੂ ਕੀਤੀ ਹੈ।
ਪਲੱਸ ਟੂ ਕੀਤੀ ਬਾਈ ਨੇ ਤੇ ਕੰਮ ਵਧੀਆ ਚਲਾਇਆ ਬਾਈ ਦਾ, ਸਾਟਾ ਕੰਮ। ਓਕੇ ਜੀ, ਪਹੁੰਚ ਗਏ ਜੀ ਫਾਜ਼ਿਲਕਾ ਦੀਆਂ ਨਹਿਰਾਂ ਦੇ ਕੋਲੇ, ਤੇ ਆਪਾਂ ਪੁਲ ਤੇ ਵਿਊ ਚੈੱਕ ਕਰੋ ਮਾੜਾ ਜਿਹਾ ਨਹਿਰ ਦਾ। ਆਪਾਂ ਸਾਈਕਲ ਖੜਾਤਾ ਤੇ ਆਹ ਸੜਕ ਤੇ ਆਪਾਂ ਚੱਲ ਰਹੇ ਆਂ ਜੀ, ਤੇ ਇਧਰੋਂ ਆਪਾਂ ਆਏ ਸੀ। ਤੇ ਆਹ ਖੇਤਾਂ ਦਾ ਲੋਹੇ ਦਾ ਬ੍ਰਿਜ, ਲੋਹੇ ਦਾ ਪੁਲ, ਤੇ ਆਪਾਂ ਚੱਲਦੇ ਹਾਂ ਹੁਣ ਅੱਗੇ ਨੂੰ। ਸੁੰਨ ਸਰਾਂ ਪਈ ਆ ਪੂਰੀ। ਹੋ ਇੱਕ ਸਾਹਮਣੇ ਪੁਲ ਆ ਜੀ। ਆਪਾਂ ਆਹ ਪਿੰਡ ਪਹੁੰਚ ਚੁੱਕੇ ਆ ਚੱਕ ਬਨੌੜ ਕੋਲੇ, ਤੇ ਸਾਹਮਣੇ ਆਪਣੇ ਗੁਰਦੁਆਰਾ, ਤੇ ਇੱਧਰ ਖੇਤਾਂ 'ਚ ਆਪਾਂ ਸੜਕ ਤੇ ਬੈਠੇ ਆ। ਇਸ ਜਗ੍ਹਾ ਤੇ ਸਾਹਮਣੇ ਤੂੜੀ ਦਾ ਬਹੁਤ ਵੱਡਾ ਕੋਪਾ, ਤੇ ਇੱਧਰਲੇ ਪਾਸੇ ਆਪਾਂ ਜਾਣਾ। ਤੇ ਗਰਮੀ ਬਹੁਤ ਹੋਈ ਪਈ ਆ, ਤੇ ਆਪਾਂ ਸਾਹ ਲੈ ਲੈ ਕੇ ਚੱਲਦੇ ਪਏ ਆਂ।
ਤੇ ਆ ਬਾਈ ਹੁਣੀ ਜਲੇਬੀਆਂ ਕੱਢ ਰਹੇ ਸੀ, ਬਾਈਆਂ ਕੋਲ ਰੁਕਿਆ ਮੈਂ ਇੱਥੇ ਆ ਪੁੰਨ ਪਿੰਡ ਕੋਲੇ, ਫਾਜ਼ਿਲਕਾ 'ਚ ਪੈਂਦਾ ਪੁੰਨ ਪਿੰਡ।
ਇਹੋ ਜਿਹੀਆਂ ਤਾਂ ਨਹੀਂ ਬਾਬਾ ਬਣਦੀਆਂ, ਤਾਂ ਹੋਰ ਆ ਨਾ।
ਤੇ ਬਾਈ ਹੁਣੀ ਜਲੇਬੀਆਂ ਤੇ ਪਕੌੜੇ ਕੱਢ ਰਹੇ ਸੀ ਗੁਰਦੁਆਰੇ ਦੀ ਬੈਕ ਸਾਈਡ ਤੇ। ਤੇ ਬਾਈ ਉਹਨਾਂ ਨੇ ਬਹੁਤ ਚੰਗੇ ਸੀ।
ਠੀਕ।
ਤੇ ਆਪਾਂ ਨੂੰ
ਹਾਂ, ਪਕੌੜੇ ਪੈਂਦੇ ਬਾਈ।
ਬਾਈ ਉਹਨਾਂ ਨੇ ਜਲੇਬੀਆਂ ਦੇ ਪਕੌੜੇ ਖਵਾਏ। ਤੇ ਆਪਾਂ ਇੱਥੋਂ ਫਿਰ ਬਾਈ ਉਹਨਾਂ ਦੇਖ ਕੇ ਬਾਈ ਹੁਣ ਕਿੱਦਾਂ ਕੱਢ ਰਹੇ ਸੀ, ਜਲੇਬੀਆਂ ਕੱਢ ਰਹੇ ਸੀ। ਮੈਂ ਤੁਹਾਡੀ ਵੀਡੀਓ ਬਣਾਉਣਾ ਬਾਈ ਮੈਂ, ਤੁਸੀਂ ਬਹੁਤ ਵਧੀਆ ਜਲੇਬੀਆਂ ਕੱਢਦੇ ਹੋ। ਕਿੱਦਾਂ ਦਾ ਐਕਸਪੀਰੀਅੰਸ ਆ ਜਲੇਬੀਆਂ ਦਾ ਬਾਈ? ਹੱਥ ਚੱਲਦਾ ਦੇਖੋ ਬਾਈ ਦਾ, ਇੱਦਾਂ ਹੁੰਦੇ ਕੰਮ, ਬਹੁਤ ਵਧੀਆ। ਆ ਇੱਧਰ ਕੱਢਤੀਆਂ ਚਾਸ਼ਨੀ 'ਚ ਜਲੇਬੀਆਂ ਬਾਹਰ, ਤੇ ਬਸ ਲੋਕਾਂ ਨੂੰ ਹੁਣ ਬਾਈ ਦੇ ਦੇਣਗੇ। ਵਧੀਆ ਰਿਹਾ। ਪੂਰੀਆਂ ਤੇਲ 'ਚ ਭਿੱਜਦੀਆਂ ਇਹ। ਹੁਣ ਬਾਈ ਪਾਸਾ ਪਲਟਦੇ ਪਏ ਆ ਇੱਥੇ। ਤੇ ਇੱਧਰ ਬਾਈ ਹੁਣ ਤੇਲ ਤਲ ਕੇ, ਤੇ ਆਹ ਬਾਈ ਜਲੇਬੀਆਂ ਵਾਲਾ।
ਤੇ ਆਪਾਂ ਪਹੁੰਚ ਗਏ ਸੀ ਰਾਤ ਫਾਜ਼ਿਲਕਾ, ਤੇ ਫਾਜ਼ਿਲਕਾ ਆਪਾਂ ਗੁਰਦੁਆਰੇ ਰਿਹਾਇਸ਼ 'ਚ ਰਹੇ ਹਾਂ। ਇਧਰ ਰਿਸੈਪਸ਼ਨ, ਅਮਰ ਸ਼ਹੀਦ ਬਾਬਾ ਦੀਪ ਸਿੰਘ ਯਾਤਰੀ ਨਿਵਾਸ, ਤੇ ਇੱਥੇ ਰੁਕ ਸਕਦੇ ਹੋ ਬਈ ਆ ਕੇ। ਆਪਣਾ ਸਾਈਕਲ ਖੜਾ ਜੀ। ਤੇ ਆਪਾਂ ਚੱਲਦੇ ਹਾਂ ਹੁਣ, ਚਾਬੀ ਰੱਖ ਦੇਣੀ ਇੱਧਰ ਬਾਈ, ਤੇ ਆਪਾਂ ਕਮਰੇ 'ਚ ਚੱਲਦੇ ਹਾਂ ਹੁਣ। ਇਹ ਸੀ ਬਈ, ਵਧੀਆ ਸੀ ਕਮਰਾ ਪੂਰਾ।
ਤੇ ਆਪਾਂ ਆ ਗਏ ਜੀ ਵੁਡਨ ਗੁਰਦੁਆਰੇ, ਲੱਕੜ ਦਾ ਬਣਿਆ ਹੋਇਆ ਗੁਰਦੁਆਰਾ ਫਾਜ਼ਿਲਕਾ ਵਿੱਚ। ਤੇ ਆਪਾਂ ਬਹੁਤ ਟਾਈਮ ਦੇ ਦੇਖਦੇ ਪਏ ਸੀ ਤੇ ਆਪਾਂ ਗੁਰਦੁਆਰਾ ਦੇਖਣਾ, ਤੇ ਆਪਾਂ ਅਖੀਰ ਗੁਰਦੁਆਰਾ ਦੇਖਿਆ। ਲੱਕੜ ਦਾ ਬਣਿਆ ਹੋਇਆ ਸਾਰਾ ਗੁਰਦੁਆਰਾ ਜੀ, ਕਰੋ ਦਰਸ਼ਨ। ਤੇ ਇਹ ਪੁਲਿਸ ਲਾਈਨ ਦੇ ਅੰਦਰ ਆ ਗੁਰਦੁਆਰਾ, ਤੇ ਤੁਸੀਂ ਜ਼ਰੂਰ ਵੇਖ ਕੇ ਆਓ ਸਾਰੇ ਗੁਰਦੁਆਰਾ, ਵੁਡਨ ਗੁਰਦੁਆਰਾ।
ਤੇ ਉੱਧਰ ਆਪਾਂ ਸਾਈਕਲ ਖੜ੍ਹਾ ਕੇ।
ਹਾਂਜੀ, ਆਪਾਂ ਫਾਜ਼ਿਲਕਾ ਤੋਂ ਚੱਲੇ ਆ ਜਲਾਲਾਬਾਦ ਨੂੰ ਤੇ ਇੱਧਰ ਸਾਰਾ ਬਾਰਡਰ ਏਰੀਆ ਤੇ ਪਿੱਛੋਂ ਆਪਾਂ ਆ ਕੇ ਬ੍ਰਿਜ ਚੜ੍ਹ ਲਿਆ ਤੇ ਆਪਾਂ ਚੱਲੇ ਆ ਹੁਣ ਥੱਲੇ ਨੂੰ, ਜਲਾਲਾਬਾਦ ਜਾਵਾਂਗੇ ਅੱਜ ਹੌਲੀ ਹੌਲੀ। ਤੇ ਆਪਾਂ ਆ ਗਏ ਜਲਾਲਾਬਾਦ ਤੋਂ ਪੰਜ ਕਿਲੋਮੀਟਰ ਪਿੱਛੇ ਰੁਕ ਗਏ ਸੀ ਤੇ ਬਾਈ ਜੀ ਤੋਂ ਚਾਹ ਪੀਤੀ, ਪੀਣੀ ਆ ਤੇ ਬਾਈ ਚਾਹ ਬਣਾਉਂਦਾ ਪਿਆ ਤੇ ਆਹ ਜਵਾਕ ਨਿੱਕਾ ਜਿਹਾ ਬੈਠਾ ਮੰਜੇ ਤੇ। ਤੇ ਆ ਬਾਈ ਦਾ ਢਾਬਾ ਤੇ ਆਪਾਂ ਚਾਹ ਪੀ ਕੇ ਇੱਥੋਂ ਇੱਧਰ ਨੂੰ ਜਲਾਲਾਬਾਦ ਨੂੰ ਰਵਾਨਾ ਹੋਵਾਂਗੇ ਤੇ ਇੱਥੋਂ ਆਪਾਂ ਚਾਲੇ ਪਾ ਜਾਂਗੇ ਜਲਾਲਾਬਾਦ ਨੂੰ, ਪੰਜ ਕਿਲੋਮੀਟਰ ਜਲਾਲਾਬਾਦ।
ਤੇ ਆਪਾਂ ਅੰਕਲ ਜਲਾਲਾਬਾਦ ਵਾਲੇ ਦੇ ਘਰ ਪਹੁੰਚ ਗਏ।